ਪੀਸ ਦੇਖ ਲਓ ਕਿੱਡੇ ਪਿਆਰੇ ਆ ਚੁੱਕਿਆ ਡੋਰੀਏ ਦੇ ਦੁਪੱਟੇ ਦੇ ਨਾਲ। ਉੱਪਰ ਦੁਪੱਟੇ ਦੇ ਪੈਚ ਦਾ ਕੰਮ ਆਊਗਾ, ਨਵੀਂ ਚੀਜ਼ ਆਊਗੀ। ਰੇਟ ਤੁਹਾਨੂੰ ਨਿਗਾਹ ਕਰਾ ਦਈਏ ਵੀਰੇ, 1500 ਵਾਲਾ 750। ਰੰਗਾਂ ਮੈਚਿੰਗ ਬਹੁਤ ਸੋਹਣੀ ਆਈ ਹੋਈ ਹੈ। ਇੱਕ ਨਾਲ ਦੇ ਦੋ ਡਿਜ਼ਾਈਨ ਮਿਲ ਜਾਣਗੇ, ਦੋ ਪੀਸ ਮਿਲ ਜਾਣਗੇ। ਪੀਸ ਬਹੁਤ ਘੱਟ ਰੇਟ ਦੇ ਵਿੱਚ ਆਇਆ ਹੋਇਆ ਜੀ। ਡਿਜ਼ਾਈਨ ਬਹੁਤ ਸੋਹਣਾ ਆਇਆ ਹੋਇਆ ਜੀ। ਰੰਗਾਂ ਮੈਚਿੰਗ ਬਹੁਤ ਘੈਂਟ ਆਈ ਹੋਈ ਹੈ ਜੀ। ਪ੍ਰਿੰਟ, ਫਲਾਵਰ ਡਿਜ਼ਾਈਨਿੰਗ, ਜਿਓਮੈਟਰੀਕਲ ਹਰ ਇੱਕ ਤਰ੍ਹਾਂ ਦੇ ਮਿਲਣਗੇ ਗੋਠੀ ਵਰਲਡ ਵਾਈਡ ਤੇ। ਰੇਟ ਗੱਲ ਕਰੀਏ, 750 ਰੁਪਏ ਦਾ ਸੂਟ ਹੈ। HD printing ਦੇ ਨਾਲ ਧੋਬੀ ਬਾਜ਼ਾਰ ਬਠਿੰਡੇ, ਡੋਰੀ ਦੁਪੱਟੇ ਨਾਲ ਸੂਟ ਸਿਰਫ ਔਰ ਸਿਰਫ 750। ਬਹੁਤ ਹੀ ਘੱਟ ਰੇਟ ਦੇ ਉੱਪਰ ਆਪਣੇ ਕੋਲੇ ਆ ਚੁੱਕਿਆ ਮੈਚਿੰਗ ਮੈਚਿੰਗ ਸੂਟ ਆ ਚੁੱਕਿਆ। ਦੇਖੋ ਜੀ, ਕਿੱਡੇ ਸੋਹਣੇ ਤੇ ਪਿਆਰੇ ਡਿਜ਼ਾਈਨ ਆ ਚੁੱਕੇ ਆ। ਪਿਓਰ ਕੈਂਬਰਿਕ ਕਾਟਨ ਦੇ ਹੈ, ਨਾਲ ਮੈਚਿੰਗ ਬਾਟਮ ਆ ਚੁੱਕਿਆ। ਰੇਟ ਦੀ ਗੱਲ ਵੀ ਕਰਾਂਗੇ, ਬਹੁਤ ਹੀ ਜ਼ਿਆਦਾ ਲੈਸ ਲੱਗੀ ਹੋਈ ਹੈ। ਤੇ ਸਟਾਈਲ ਦੇਖ ਲਓ, ਕਲਰ ਚਾਰਟ ਦੇਖ ਲਓ, ਪ੍ਰਿੰਟ ਦੇਖ ਲਓ ਵੀਰੇ। HD printing, flower printing, ਇਹ ਸਾਰੇ ਜਿਓਮੈਟਰੀਕਲ ਪ੍ਰਿੰਟਿੰਗ ਤੁਹਾਨੂੰ ਮਿਲਣੇ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡੇ। ਲੈਸ ਲੱਗੀ ਹੋਈ ਵੀਰੇ ਸੂਟਾਂ ਦੇ ਉੱਪਰ। ਮੈਚਿੰਗ ਸੂਟ ਤੁਹਾਨੂੰ ਮਿਲਣਗੇ ਸਿਰਫ ਔਰ ਸਿਰਫ 350 ਰੁਪਏ ਦੀ ਰੇਂਜ ਦੇ ਵਿੱਚ। ਡਿਜ਼ਾਈਨ ਬਹੁਤ ਸੋਹਣੇ ਆ ਚੁੱਕਿਆ ਹੈ। ਬਰੀਕ ਪ੍ਰਿੰਟ ਮਿਲ ਜਾਣਗੇ, ਮੋਟੇ ਪ੍ਰਿੰਟ ਮਿਲ ਜਾਣਗੇ ਤੇ ਮੀਡੀਅਮ ਪ੍ਰਿੰਟ ਮਿਲ ਜਾਣਗੇ। ਇਸ ਤਰ੍ਹਾਂ ਦੇ ਹਰ ਇੱਕ ਫਲਾਵਰ ਦੀ ਡਿਜ਼ਾਈਨਿੰਗ ਮਿਲ ਜੂ ਤੁਹਾਨੂੰ, ਸਟਾਈਲ ਹਰ ਇੱਕ ਤਰ੍ਹਾਂ ਦੇ ਮਿਲ ਜਾਣਗੇ, ਚਾਰਟ ਬਹੁਤ ਸੋਹਣੇ ਮਿਲ ਜਾਣਗੇ, ਨਵੀਆਂ ਚੀਜ਼ਾਂ। ਆਹ ਆਰਟੀਕਲ ਤੇ ਨਿਗਾਹ ਮਰਵਾ ਦਿਓ ਵੀਰ ਜੀ, ਕੱਲਾ ਕੱਲਾ ਪੀਸ ਛਾਂਟ ਕੇ ਲੈ ਜਾਓ ਵੀਰੇ। ਪੀਸ ਬਹੁਤ ਸੋਹਣੇ ਆ ਚੁੱਕਿਆ, ਡਿਜ਼ਾਈਨ ਨਵੇਂ ਆ ਚੁੱਕਿਆ, ਕਾਨੀ ਦਾ ਪ੍ਰਿੰਟ ਆ। ਰੇਟ ਸਿਰਫ 350 ਰੁਪਏ ਰੇਂਜ ਦੇ ਵਿੱਚ ਹੈ। ਪਿਓਰ ਕਾਟਨ ਦਾ ਸੂਟ ਹੈ ਜੀ, ਕੈਂਬਰਿਕ ਕਾਟਨ ਹੈ ਤੇ ਡਿਜ਼ਾਈਨਰ ਪੀਸ ਆ ਚੁੱਕਿਆ, ਨਵੀਆਂ ਚੀਜ਼ਾਂ ਆ ਚੁੱਕੀਆਂ ਸਾਰੇ ਮਿਲਣੇ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡੇ। ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨਾਂ ਦੇ ਨਾਲ, ਰੇਟ ਸਿਰਫ 350। ਧੰਨਵਾਦ ਜੀ। ਕਿ ਆ ਸਾਰੇ ਆਰਟੀਕਲ ਨਵੇਂ ਲੱਗੇ ਹੋਏ ਆਪਣੇ ਕੋਲੇ, ਕੱਲਾ ਕੱਲਾ ਪੀਸ ਛਾਂਟ ਕੇ ਲੈ ਕੇ ਜਾ ਸਕਦੇ ਹੋ ਤੁਸੀਂ। ਨਵੇਂ ਪ੍ਰਿੰਟ, ਨਵੇਂ ਡਿਜ਼ਾਈਨਾਂ ਦੇ ਨਾਲ। ਰੇਟ ਤੁਹਾਨੂੰ ਦੱਸਾਂਗੇ ਵੀਰੇ, ਬਹੁਤ ਹੀ ਜ਼ਿਆਦਾ ਲੈਸ ਲੱਗੀ ਹੋਈ ਹੈ, ਬਹੁਤ ਹੀ ਜ਼ਿਆਦਾ ਲੈਸ ਲੱਗੀ ਹੈ ਵੀਰੇ। ਸਿਰਫ ਔਰ ਸਿਰਫ ਓਡੀ ਦਾ ਬ੍ਰਾਂਡਡ ਸੂਟ ਹੈ ਵੀਰੇ, ਮਿਲਣਾ ਆਪਾਂ ਨੂੰ 500 ਰੁਪਏ ਰੇਂਜ ਦੇ ਵਿੱਚ। ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਹੋਊਗੀ, ਡਿਜ਼ਾਈਨਿੰਗ ਬਹੁਤ ਵਧੀਆ ਹੋਊਗੀ ਤੇ ਡਿਜ਼ਾਈਨਰ ਪੀਸ ਹੋਣਗੇ। ਹਰ ਇੱਕ ਤਰ੍ਹਾਂ ਦੇ ਫਲਾਵਰ ਮਿਲ ਜਾਣਗੇ, ਹਰ ਇੱਕ ਤਰ੍ਹਾਂ ਦੀ ਡਿਜ਼ਾਈਨਿੰਗ ਮਿਲ ਜੂਗੀ। ਲਾਈਟ ਸ਼ੇਡ ਲੈਣੇ ਆ, ਉਹ ਵੀ ਮਿਲ ਜਾਣਗੇ, ਡਾਰਕ ਸ਼ੇਡ ਲੈਣੇ ਆ, ਉਹ ਵੀ ਮਿਲ ਜਾਣਗੇ। ਮਿਲਣਗੇ ਤੁਹਾਨੂੰ ਸਿਰਫ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡੇ।
ਪ੍ਰਦੀਪ ਜੀ, ਕੈਮਰਿਕ ਕਾਟਨ ਦਾ ਸੂਟ 450 ਰੁਪਏ ਦਾ ਮਿਲੀ ਜਾਂਦਾ ਬਾਜ਼ਾਰ 'ਚ, ਤੁਸੀਂ ਦੁਪੱਟੇ ਸੇ ਸਲਵਾਰ ਤੇ ਵਰਕ ਦੇ ਰਹੇ ਹੋਗੇ।
ਹਾਂ, ਇਸ ਰੇਟ 'ਚ ਜਵਾਬਦਾਰੀ ਆ। 650 ਰੁਪਏ ਦੀ ਕੋਈ ਦੇ ਨਾ, ਆ ਲਓ, 650 ਰੁਪਏ ਦਾ ਕੋਈ ਦੇ ਦੇ, ਜਵਾਬਦਾਰੀ ਵੀਰੇ। ਆ ਲਓ।
ਕੱਪੜਾ ਪਿਓਰ ਕਾਟਨ ਹੋਊਗਾ ਜੀ?
ਹਾਂਜੀ, ਪਿਓਰ ਕਾਟਨ ਹੋਏਗਾ। ਇਹ ਆ ਗਿਆ ਵੀਰ ਜੀ ਬਗੈਰ ਦੁਪੱਟੇ ਤੋਂ, ਬਗੈਰ ਦੁਪੱਟੇ ਚਿਕਨ ਪਲਾਜੋ ਕੱਟ ਵਰਕ।
ਇਹਦਾ ਹੋਊਗਾ 800-900 ਦਾ ਸੂਟ ਜੀ।
ਨਹੀਂ ਨਹੀਂ ਯਾਰ, ਗੋਠੀ ਵਾਲਿਆਂ ਦੇ ਵੱਧ ਰੇਟ ਮੇਰਾ ਵੀ। ਆ ਲਓ, ਇਹ ਆ ਸ਼ਰਟ, ਇਹ ਆਪਣੇ ਕੋਲ ਹੈਗਾ ਵੀਰੇ 450 ਰੁਪਏ ਦਾ।
ਕੀ ਗੱਲ ਕਰ ਰਹੇ ਹੋ ਪ੍ਰਦੀਪ ਜੀ?
450 ਵੀਰੇ, 450 ਦਾ ਨਹੀਂ ਮਿਲਣਾ। 450 ਦੀ ਕੱਲੀ ਆ ਬੋਟਮ ਲੈਣ ਚਲੇ ਹੋ ਨਾ, ਆਹ ਕੱਲੀ ਬੋਟਮ ਲੈਣ ਚਲਿਓ, ਰੁਪਈਆ 500 ਲੈਂਦੇ ਆ ਆਹ ਕੱਲੀ ਬੋਟਮ ਦਾ।
ਫਿਰ ਤੁਸੀਂ ਇੰਨੇ ਸਸਤੇ ਕਿਵੇਂ ਦੇ ਰਹੇ ਹੋ ਜੀ?
ਵੀਰੇ, ਆਪਾਂ ਹੋਲਸੇਲਰ ਆ, ਕੋਈ ਵਿੱਚ ਦਲਾਲ ਨਹੀਂ ਹੈ, ਕੋਈ ਵਿੱਚ ਦਲਾਲ ਨਹੀਂ ਹੈ। ਸਿੱਧਾ ਮਾਲ ਕੰਪਨੀ ਤੋਂ ਆਉਂਦਾ, ਅਸੀਂ ਤਾਂ ਡਾਇਰੈਕਟ ਵੇਚਦੇ ਆ। ਵਿੱਚ ਵਾਲੇ ਸਾਰੇ ਬੰਦੇ ਕੱਟੇ ਗਏ, ਸਾਰੇ ਕਮਿਸ਼ਨ ਵਾਲੇ ਕੱਟੇ ਗਏ, ਆਪਾਂ ਰਹੇ ਇਕੱਲੇ। ਆਪਾਂ ਦੇ ਰਹੇ ਹੋਲਸੇਲ ਰੇਟ ਬਈ 450 ਸੂਟ।
ਆ ਤੈਨੂੰ ਇੰਨੇ ਸਸਤੇ ਸਸਤੇ ਦੇ ਰਹੇ ਹੋ, ਹੈਂ?
ਹਾਂਜੀ ਹਾਂਜੀ ਭਾਜੀ, ਹਾਂਜੀ। ਮਾਲ ਦੀ ਕੋਈ ਕਮੀ ਨਹੀਂ, ਸਟਾਕ ਦੀ ਕੋਈ ਕਮੀ ਨਹੀਂ, ਵੈਰਾਈਟੀ ਜਿੰਨੀ ਮਰਜ਼ੀ ਲਓ, ਦਵਾਂਗੇ 50% ਡਿਸਕਾਊਂਟ ਤੇ। ਬਸ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ, ਕਮੈਂਟ। ਠੀਕ ਹੈ ਜੀ, ਅਗਲਾ ਆਰਟੀਕਲ ਭਾਜੀ, ਇਹ ਆਇਆ ਆਪਣੇ ਕੋਲੋਂ ਦੁਪੱਟੇ ਤੋਂ ਬਗੈਰ। ਗੁਰੂ ਭਾਜੀ, ਦੁਪੱਟੇ ਤੋਂ ਕਹਿ ਕੇ ਦਊਂਗਾ ਜੋ ਗੱਲ ਕਹੂੰਗਾ।
ਇਹ ਦੁਪੱਟੇ ਤੋਂ ਬਿਨਾਂ ਹੀ?
ਇਹ ਦੁਪੱਟੇ ਤੋਂ ਬਿਨਾਂ ਜੀ। ਇਹਦੇ ਵਿੱਚ ਘੱਟੋ ਘੱਟ 10,000 ਮਿਲਣਗੇ ਜੀ। ਇਹ ਪਹਿਲਾਂ ਤਾਂ ਆਹ ਚੈੱਕ ਕਰਾ ਵੀਰ।
ਇਹ ਤਾਂ ਪੱਕਾ ਮਹਿੰਗਾ ਹੋਊਗਾ, ਕਿਉਂਕਿ ਇਹਦੀ ਬੋਟਮ ਹੀ ਇਕੱਲੀ 500 ਦੀ ਲੱਗੀ ਹੈ, 700 ਦੀ ਜੀ।
ਉਹ ਮੈਂ ਕਹਿੰਦਾ ਉਹ ਨਹੀਂ ਵੀਰੇ, ਹਾਂ, ਕੱਲੀ ਬੋਟਮ ਹੀ 500 ਰੁਪਏ ਦੀ ਭਾਜੀ। ਆਹ ਸ਼ਰਟ ਹੈ ਮੇਰੇ ਵੀਰ, ਪਿਓਰ ਕਾਟਨ ਦੀ ਸ਼ਰਟ ਹੈ, ਪਿਓਰ ਚਿਕਨ ਦਾ ਪਲਾਜੋ ਵਾਲਾ ਕੱਪੜਾ ਲੱਗਿਆ ਨਾਲ, ਸਲਵਾਰ ਬਣਾ ਸਕਦੇ ਹੋ, ਪੈਂਟ ਬਣਾ ਸਕਦੇ ਹੋ। ਇਹ ਵੀਰ ਜੀ 450 ਰੁਪਏ ਦਾ ਸੂਟ ਯੈਲੋ ਵਾਲਾ।
ਦੇਖ ਲਓ ਪ੍ਰਦੀਪ ਜੀ, ਭੱਜ ਨਾ ਜਾਈਓ।
ਮੈਂ ਕਹਿੰਦਾ ਜਵਾਬਦਾਰੀ ਹੈ ਵੀਰੇ, 450 ਸੂਟ ਆ ਯੈਲੋ ਵਾਲਾ ਆਇਆ। ਇਹ ਆ ਵੀ ਵੀਰੇ ਦੁਪੱਟਾ ਸੂਟ ਹੈ। ਦੇਖੋ ਜੀ, ਦੁਪੱਟਾ ਸੂਟ ਨੂੰ ਦੁਪੱਟਾ ਸੂਟ ਕਹੂੰਗਾ, ਬਗੈਰ ਦੁਪੱਟੇ ਵਾਲੋਂ ਬਗੈਰ ਦੁਪੱਟਾ ਕਹੂੰਗਾ। ਰੇਟ ਬਿਲਕੁਲ ਉਹ ਦਊਂਗਾ, ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ ਸਾਡੇ ਰੇਟ ਕੀ ਦੇ। ਬਹੁਤ ਪੁਰਾਣੇ ਕਸਟਮਰ ਮੇਰੇ ਤੋਂ ਜੁੜੇ ਹੋਏ ਆ ਜੀ। ਆ ਲਓ, ਆਹ ਸ਼ਰਟ ਹੈ ਜੀ। ਇਹ 15 15 16 ਸੂਟ ਨੇ ਜੀ। ਆਹ ਬੋਟਮ ਹੈ ਜੀ, ਆਹ ਬੋਟਮ ਤੇ ਵਰਕ ਹੈ। ਤੁਸੀਂ ਯਕੀਨ ਮੰਨਿਓ, 15 16 ਸੂਟ ਮਿਲਣ ਜਾ ਰਿਹਾ ਸਿਰਫ 650 ਰੁਪਏ 'ਚ। ਆਹ ਦੁਪੱਟਾ ਭਾਜੀ, ਆਹ ਦੁਪੱਟਾ 650 ਰੁਪਏ ਦਾ ਸੂਟ ਹੈ ਵੀਰ ਜੀ। ਆਹ ਚੈੱਕ ਕਰੋ, ਆਹ ਦੁਪੱਟਾ ਹੈ ਰੁਪਏ ਚ ਮਲ ਮਲ ਕੋਟਨ ਦੇ ਦੁਪੱਟੇ ਨਾਲ। ਇਹ ਇੱਕ ਆਰਟੀਕਲ ਹੈ ਭਾਜੀ, ਠੀਕ ਹੈ। ਇਹ ਵੀ ਆਂਦਾ ਭਾਜੀ, ਇਹ ਵੀ ਆਂਦਾ ਭਾਜੀ। ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਆਪਣੇ ਕੋਲ। ਸਵੇਰੇ ਸਵੇਰੇ ਮਾਰਨਿੰਗ ਦਾ ਟਾਈਮ ਹੈ, ਤੁਹਾਨੂੰ ਦਿਖਾ ਰਿਹਾ ਮੈਂ ਡਿਜ਼ਾਈਨ ਸਾਰੇ ਨਵੇਂ।
ਪ੍ਰਦੀਪ ਜੀ, ਜਿਵੇਂ ਕਿ ਤੁਹਾਨੂੰ ਪਤਾ ਕਿ ਹੈਂਡ ਵਰਕ ਦੇ 25 2500 ਤੋਂ ਸਟਾਰਟਿੰਗ ਹੈ, ਤੁਸੀਂ ਕਿਤੇ ਮੁੱਕਰ ਤਾਂ ਨਹੀਂ ਜਾਓਗੇ?
ਮੈਂ ਕਹਿੰਦਾ ਸਰ, ਆਹ ਦੇਖੋ ਤੁਸੀਂ ਜਿਹੜਾ ਮੈਂ ਦਿਖਾ ਰਿਹਾ ਸਰ ਸਰ ਗਰੁੱਪ ਭਾਜੀ, ਇਹ ਸਾਰਾ ਹੱਥ ਦਾ ਕੰਮ ਹੈ। ਤੁਸੀਂ ਇੰਨਾ ਹੀ ਇਕੱਲਾ ਹੱਥ ਦਾ ਕੰਮ ਕਰਾ ਲਓ ਬਰੀਕ ਦਾ, ਤੁਹਾਡੇ ਕੋਲ ਰੁਪਈਆ 1000 ਲੈਣਗੇ, 1000 1500, ਤੇ ਆਪਾਂ 1850 ਰੁਪਏ ਤੇ ਦੁਪੱਟਾ ਨਾਲ ਦੇ ਰਹੇ ਹਾਂ। ਉਸ ਤੋਂ ਅੱਗੇ ਡਿਜ਼ਾਈਨ ਇੱਕ ਤੁਹਾਨੂੰ ਹੋਰ ਦਿਖਾਣਾ ਮੈਂ। ਇਸ ਨਾਲ ਦੇ ਘੱਟੋ ਘੱਟ ਮੇਰੇ ਤੋਂ ਨਾ ਹੀ ਜ਼ਿਆਦਾ ਨਹੀਂ ਕਹਿੰਦਾ ਮੈਂ, 15 ਡਿਜ਼ਾਈਨ ਮੇਰੇ ਤੋਂ ਆਏ ਹੋਏ ਆ ਵੀਰ ਜੀ। ਆਹ ਹਾਲੇ ਆਹ ਡਿਜ਼ਾਈਨ ਆਰਟੀਕਲ, ਇਹ ਪਿਓਰ ਕਾਟਨ ਹੈ। ਪਿਓਰ ਕਾਟਨ ਦੇ ਨਾਲ ਭਾਜੀ ਆਹ ਇਹਦੀ ਬੋਟਮ, ਆਹ ਬੋਟਮ ਤੇ ਵਰਕ ਹੈ ਭਾਜੀ, ਆਹ ਬੋਟਮ ਤੇ ਵਰਕ ਹੈ ਭਾਜੀ। ਇਹ ਆਹ ਦੁਪੱਟਾ ਇਹਦਾ ਡਿਜ਼ਾਈਨ ਬਹੁਤ ਮੁੰਡਾ ਲੈ ਕੇ ਆ ਰਿਹਾ ਮੈਂ। ਆ ਲਓ, ਆਹ ਕੱਟ ਵਰਕ। ਰੇਟ ਪਤਾ ਕੀ ਭਾਜੀ?
ਕੀ ਰੇਟ ਹੋ ਸਕਦਾ ਜੀ?
ਸੋਚੋ ਕੀ ਰੇਟ ਭਾਜੀ?
ਹੋਊਗਾ 14 1500 ਦਾ।
ਉਹ ਨਹੀਂ ਵੀਰੇ, ਇਹ ਗੋਠੀਆਂ ਨੇ ਰਿਹਾ, ਸਿਰਫ 650 ਰੁਪਏ ਦਾ ਵਰਕ ਵਾਲਾ ਬੋਟਮ, ਵਰਕ ਵਾਲਾ ਦੁਪੱਟਾ। ਆਰਟੀਕਲ ਇੰਨੇ ਸੋਹਣੇ ਸੋਹਣੇ ਆਏ ਨਾ, ਸਾਰੇ ਡਿਜ਼ਾਈਨ ਨਵੇਂ ਆਏ। ਆ ਲਓ, ਇੱਕ ਆਹ ਚੈੱਕ ਕਰੋ ਭਾਈ, ਪਹਿਲਾਂ ਤਾਂ ਬੋਟਮ ਚੈੱਕ ਕਰੋ ਵੀਰੇ। ਆਹ ਪਿਓਰ ਕਾਟਨ ਹੈ ਜੀ, 100% ਕਾਟਨ, ਤੇ ਆਹ ਭਾਜੀ ਇਹਦੀ ਬੋਟਮ ਹੈ।
ਆਹ ਬਾਟਮ ਤੇ ਵਰਕ ਹੈ ਤੇ ਆਹ ਦੁਪੱਟਾ ਹੈ। 12 12, 15 1500 ਵਾਲਾ ਸੂਟ ਹੈ ਹਾਲਾ। ਜਿਹੜਾ ਆਹ ਸੂਟ ਦਿਖਾ ਰਿਹਾ ਮੈਂ, ਆਹ 650 ਵਾਲਾ ਹੈ, ਆਹ 550 ਵਾਲਾ ਹੈ। 550 ਦਾ ਸਕਰੀਨਸ਼ਾਟ ਲੈ ਲਓ ਵੀਰ ਜੀ। 550 ਦਾ ਸੂਟ ਹੈ, ਸਕਰੀਨਸ਼ਾਟ ਲੈ ਲਓ ਵੀਰ ਜੀ। ਸਕਰੀਨਸ਼ਾਟ ਬਣਦਾ, ਮਿਲਣਾ ਨਹੀਂ ਡਿਜ਼ਾਈਨ, ਐਡੇ ਸੋਹਣੇ ਡਿਜ਼ਾਈਨ ਹੈ ਆਪਣੇ ਵਾਸਤੇ। ਆਹ ਦੇਖੋ, ਆਪਣੇ ਕੋਲ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਬਸ ਜਿੰਨਾ ਕੁ ਟਾਈਮ ਹੁੰਦਾ ਨਾ, ਓਨੇ ਕੁ ਵੀਡੀਓ ਬਣਾ ਕੇ ਕਸਟਮਰ ਨੂੰ ਦੱਸਦੇ ਆ। ਆਹ ਲਓ ਵੀਰ ਜੀ, ਆਹ ਅਗਲਾ ਡਿਜ਼ਾਈਨ ਆ ਗਿਆ ਜੀ। ਆਹ ਸ਼ਰਟ ਹੈ ਪਿਓਰ ਕਾਟਨ ਦੀ, ਕੋਈ ਪੇਂਟ ਨਹੀਂ ਉੱਪਰ ਵਾਈਟ ਕਲਰ ਦਾ, ਕੋਈ ਪੇਂਟ ਨਹੀਂ, ਬੰਬੇ ਡਾਈਂਗ ਦੀ ਰੀਜਨਲ ਕਾਟਨ ਲੱਗੀ ਹੋਈ ਵੀਰ ਜੀ, ਜਿਹਦਾ ਰੇਟ ਅੱਜ ਕੱਲ੍ਹ 1 ਮੀਟਰ ਦਾ ਰੇਟ 400 ਰੁਪਏ ਭਾਜੀ। ਇਹ ਆਹ ਭਾਜੀ ਦੀ ਬਾਟਮ ਹੈ ਆਹ ਵਾਲੀ, ਤੇ ਆਹ ਭਾਜੀ ਦੁਪੱਟਾ ਚੈੱਕ ਕਰੋ, ਆਹ ਦੁਪੱਟੇ ਤੇ ਪੈਚ ਸਟਾਈਲ ਦਿੱਤਾ ਹੈ।
ਇਹਦਾ ਕੀ ਰੇਟ ਹੋ ਸਕਦਾ ਪ੍ਰਦੀਪ?
650 ਭਾਜੀ, 650।
ਪ੍ਰਦੀਪ ਜੀ, ਤੁਸੀਂ ਗਲਤ ਕਹਿ ਰਹੇ ਹੋਗੇ।
ਮੈਂ ਕਹਿੰਦਾ ਜਵਾਬਦਾਰੀ।
ਕੱਪੜਾ ਮਿਕਸ ਹੋਊਗਾ ਪ੍ਰਦੀਪ ਜੀ, ਕੱਪੜਾ ਮਿਕਸ।
ਮੈਂ ਕਹਿੰਦਾ 100% ਕਾਟਨ ਹੋਊਗੀ, ਜਵਾਬਦਾਰੀ ਹੈ, ਮਿਕਸ ਵਾਲਾ ਕੰਮ ਹੀ ਨਹੀਂ ਕਰਦੇ। ਜੋ ਗੱਲ ਕਵਾਂਗੇ ਵੀਡੀਓ 'ਚ ਉਹੀ ਗੱਲ ਦਵਾਂਗੇ, ਐ ਨਹੀਂ ਜੋ ਗੱਲ ਵੀਡੀਓ 'ਚ ਕਹਿਤੀ ਕਹਿਤੀ, ਕਾਟਨ ਰੇਸ਼ਮੀ ਨਿਕਲਿਆ, ਜਵਾਬਦਾਰੀ ਹੈ ਜੀ। ਪਤਾ ਕਿੰਨਾ ਵਿਸ਼ਵਾਸ ਕਰਦੇ ਕਸਟਮਰ, ਪ੍ਰਦੀਪ ਕੁਮਾਰ ਝੂਠ ਨਹੀਂ ਬੋਲਦਾ ਜੀ।